ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਤੇ ਜਿਹੜਾ ਟਾਈਮ ਆ, ਟਾਈਮ ਹੋ ਗਿਆ ਜੀ ਦੁਪਹਿਰ ਦਾ, ਤੇ ਮੈਂ ਬਣਾਉਣ ਲੱਗੀ ਸੀ ਦਲੀਆ। ਮੈਂ ਕਿਹਾ ਚਲੋ ਬਲੌਗ ਸ਼ੇਅਰ ਕਰ ਲਈਏ ਸਾਰਿਆਂ ਨਾਲ। ਤੇ ਮੈਂ ਬਣਾਉਣ ਲੱਗੀ ਸੀਗੀ ਜੀ ਦਲੀਆ। ਇਹ ਆਪਾਂ ਰੱਖਿਆ ਸੀ ਥੋੜਾ ਜਿਹਾ ਪਾਣੀ ਗਰਮ, ਤੇ ਇਹਦੇ ਵਿੱਚ ਹੁਣ ਆਪਾਂ ਦਲੀਆ ਪਾ ਲਾਂਗੇ। ਇਹ ਮੈਂ ਲਿਆ ਦਲੀਆ, ਪੌਣੀ ਇੱਕ ਕੌਲੀ ਹੈ ਦਲੀਏ ਦੀ। ਪਾਣੀ ਨੂੰ ਉਬਾਲ ਆ ਗਿਆ ਸੀ ਤੇ ਹੁਣ ਆਪਾਂ ਪਾ ਲਿਆ ਗਾ ਦਲੀਆ ਇਹਦੇ ਵਿੱਚ। ਤੇ ਬਲੌਗ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਦੱਸਿਆ ਕਰੋ ਬਲੌਗ ਤੁਹਾਨੂੰ ਕਿਵੇਂ ਦਾ ਲੱਗਦਾ। ਤੇ ਥੋੜਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ। ਆਪਣਾ ਨੂੰ ਜੇ ਸਵਾਦ ਲੱਗਦਾ ਨਮਕ ਤਾਂ ਪਾ ਸਕਦੇ ਹੋ, ਨਹੀਂ ਤਾਂ ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਥੋੜਾ ਜਿਹਾ ਨਮਕ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਕਰਤਾ ਸਿਮ ਤੇ, ਤੇ ਦਲੀਆ ਬਣੀ ਜਾਊਗਾ ਆਪਣਾ। ਇੱਧਰ ਆਪਾਂ ਕੱਟਣ ਲੱਗੇ ਹਾਂ ਪਿਆਜ਼, ਤੇ ਇੱਕ ਆਪਾਂ ਬਣਾਉਣੀ ਹੈਗੀ ਮੈਗੀ। ਪਿਆਜ਼ ਮੈਂ ਛਿੱਲ ਲਏ ਨੇ।
ਤੇ ਹੁਣ ਆਪਾਂ ਪਾਵਾਂਗੇ ਫਰਾਈ ਪੈਨ ਦੇ ਵਿੱਚ ਘਿਓ। ਇਹ ਆਪਾਂ ਰੱਖ ਲਿਆ ਫਰਾਈ ਪੈਨ, ਗੈਸ ਆਪਾਂ ਕਰ ਲਿਆ ਔਨ। ਇਹਦੇ ਵਿੱਚ ਪਾਵਾਂਗੇ ਆਪਾਂ ਦੇਸੀ ਘਿਓ। ਗਰਮ ਹੋ ਲੈਣ ਦਿਓ ਘਿਓ। ਘਿਓ ਆ ਜਿਹੜਾ ਗਰਮ ਹੋ ਗਿਆ, ਹੁਣ ਪਾਵਾਂਗੇ ਆਪਾਂ ਪਿਆਜ਼। ਆਪਾਂ ਬਸ ਸਿੰਪਲ ਜਿਹੇ ਤਰੀਕੇ ਨਾਲ ਹੀ ਮੈਗੀ ਬਣਾਵਾਂਗੇ, ਬਸ ਇਕੱਲੇ ਪਿਆਜ਼ ਪਾ ਕੇ। ਇਹ ਆਪਣਾ ਰੱਖਿਆ ਹੋਇਆ ਦਲੀਆ, ਤੇ ਦਲੀਏ ਦੇ ਵਿੱਚ ਆਪਾਂ ਪਾਵਾਂਗੇ ਜੀ ਦੁੱਧ। ਦੁੱਧ ਆਪਾਂ ਪਾ ਵੀ ਸਕਦੇ ਹਾਂ ਜੇ ਕਿਸੇ ਨੂੰ ਵਧੀਆ ਲੱਗਦਾ, ਜੇ ਕਿਸੇ ਨੇ ਇਕੱਲੇ ਪਾਣੀ ਦੇ ਵਿੱਚ ਦਲੀਆ ਬਣਾਉਣਾ ਉਹ ਵੀ ਬਣਾ ਸਕਦੇ ਆ। ਤੇ ਆਪਾਂ ਹੁਣ ਇਹਦੇ ਵਿੱਚ ਐਡ ਕਰਾਂਗੇ ਦੁੱਧ। ਦੁੱਧ ਆਪਦਾ ਹਿਸਾਬ ਨਾਲ ਲੋੜ ਮੁਤਾਬਕ ਪਾ ਸਕਦੇ ਆਪਾਂ। ਹੁਣ ਆਪਾਂ ਕੁਛ ਇਹਨੂੰ ਦੁੱਧ ਪਾ ਕੇ ਰਿੰਨਾਂਗੇ, ਜਮਾਂ ਐ ਖੀਰ ਵਾਂਗੂ ਬਣ ਜਾਊਗਾ ਦੁੱਧ ਨਾਲ। ਪਿਆਜ਼ ਆਪਣੇ ਭੁੱਜ ਰਹੇ ਨੇ।
ਇਹ ਆਪਾਂ ਮੈਗੀ ਦਾ ਵੱਡਾ ਪੈਕਟ ਲਿਆ ਕੇ ਰੱਖਿਆ ਹੋਇਆ, ਇਹਦੇ ਵਿੱਚ ਇਸ ਤਰ੍ਹਾਂ ਖੁੱਲੀ ਮੈਗੀ ਹੈਗੀ। ਇਹ ਆਪਾਂ ਮੈਗੀ ਮਸਾਲਾ ਪਾਵਾਂਗੇ ਪਹਿਲਾਂ। ਨਾਲ ਨਾਲ ਦਲੀਆ ਬਣੀ ਜਾਂਦਾ, ਆਪਾਂ ਨਾਲ ਨਾਲ ਬਣਾਵਾਂਗੇ ਮੈਗੀ। ਆਪਾਂ ਹੋਰ ਮਸਾਲੇ ਨਹੀਂ ਐਡ ਕਰਦੇ ਇਹਦੇ ਵਿੱਚ, ਬਸ ਆਪਾਂ ਇਕੱਲਾ ਮੈਗੀ ਮਸਾਲਾ ਹੀ ਪਾਵਾਂਗੇ ਤੇ ਥੋੜਾ ਜਿਹਾ ਪਾ ਦਿਆਂਗੇ ਪਾਣੀ। ਲਓ ਜੀ, ਜਿਹੜਾ ਮੌਸਮ ਆ, ਰੱਬ ਨੇ ਦੁਬਾਰਾ ਤੋਂ ਮੀਂਹ ਵਾਲਾ ਕਰਤਾ ਗਾ। ਤੇ ਵੀਡੀਓ ਦੇ ਵਿੱਚ ਤਾਂ ਖੈਰ ਨਹੀਂ ਦਿਸਦੀ ਕਿ ਕਿਣਮਣ ਕਣੀ ਜੀ ਹੋ ਰਹੀ ਹੈ ਅੱਜ ਸਵੇਰ ਤੋਂ। ਇੱਕ ਵਾਰੀ ਤਾਂ ਰੱਬ ਨੇ ਕਰਤਾ ਸੀਗਾ ਮੌਸਮ ਸਾਫ਼, ਤੇ ਹੁਣ ਦੁਬਾਰਾ ਤੋਂ ਫੇਰ ਖਰਾਬ ਹੋ ਗਿਆ। ਇਹ ਦੇਖੋ, ਬੂੰਦਾਬਾਂਦੀ ਜੀ ਹੋ ਰਹੀ ਆ। ਥੋੜੀ ਬਹੁਤੀ ਜੀ ਦਿਸਦੀ ਵੀ ਹੈ ਕਿਣਮਣ ਕਣੀ ਜੀ, ਪਰ ਬਹੁਤੀ ਨਹੀਂ ਗੀ ਦਿਸਦੀ। ਇਹ ਆਪਣੇ ਪਾਲਕ ਮੇਥੇ ਉੱਗ ਰਹੇ ਨੇ।
ਲਾਲ ਮਿਰਚਾਂ, ਇਹ ਗੋਭੀ ਮੂਲੀਆਂ ਲਾਈਆਂ ਸੀ ਕੁਛ ਕੁ ਆਪਾਂ। ਗੋਭੀ ਤੇ ਮੂਲੀਆਂ ਲਾਈਆਂ ਸੀਗੀਆਂ, ਇਹ ਉਹ ਹੋਈਆਂ ਨੇ। ਤੇ ਤੁਹਾਨੂੰ ਵਿਖਾਉਣੇ ਆ ਬਾਹਰ ਦਾ ਵਿਊ। ਇਹ ਆਪਣਾ ਝੋਨਾ ਆ ਗਿਆ।
ਜਿੰਨੀ ਜਿੰਨੀ ਵੱਡੀ ਚ ਉੱਚੀ ਵੱਢੀ ਜਾਵੇ, ਉਹਨਾਂ ਦੀ ਜੜ ਤਾਂ ਉੱਚੀ ਹੋਈ, ਪੱਤੇ ਤਾਂ ਟੱਪੀ ਜਾਂਦੇ ਨੇ।
ਇੱਧਰ ਆਪਣਾ ਦਲੀਆ ਵੀ ਬਣ ਚੱਲਿਆ ਤੇ ਇਹਦੇ ਵਿੱਚ ਹੁਣ ਆਪਾਂ ਖੰਡ ਪਾਵਾਂਗੇ। ਮਿੱਠਾ ਵੀ ਆਪਾਂ ਜਿੰਨਾ ਖਾਂਦੇ ਆ, ਆਪਾਂ ਆਪਦੇ ਲੋੜ ਮੁਤਾਬਕ ਪਾ ਸਕਦੇ ਹਾਂ ਜੀ। ਖੰਡ ਆਪਾਂ ਪਾ ਕੇ ਹੁਣ ਆਪਾਂ ਕੁਛ ਟਾਈਮ ਖੰਡ ਪਾ ਕੇ ਰਿੰਨਾਂਗੇ।
ਬਸ ਮੈਗੀ ਵੀ ਆਪਣੀ ਬਣਨੇ ਵਾਲੀ ਹੈ ਜੀ। ਤੇ ਦਲੀਆ ਆਪਣਾ ਬਣ ਗਿਆ। ਵੈਸੇ ਆਪਾਂ ਰਿੱਝੀ ਜਾਣ ਦਿੰਦੇ ਆ, ਉਨਾ ਹੀ ਸਵਾਦਿਸ਼ਟ ਬਣੂ, ਦੁੱਧ ਪਾਇਆ ਹੋਇਆ ਹੈਗਾ, ਹੋਰ ਰਿੱਝ ਜੂਗਾ ਜੀ। ਇਹ ਆਪਾਂ ਇੱਥੋਂ ਸਾਫ਼ ਕਰਤਾ, ਥੋੜਾ ਬਹੁਤ ਡੁੱਲ ਜਾਂਦਾ ਜਦੋਂ ਆਪਾਂ ਕੋਈ ਵੀ ਚੀਜ਼ ਬਣਾਉਣੀ ਕਰਦੇ ਹਾਂ। ਮੈਗੀ ਵੀ ਆਪਣੀ ਬਣ ਗਈ ਹੈ ਜੀ। ਗੈਸ ਆਪਾਂ ਕਰਦੇ ਹਾਂ ਬੰਦ। ਦਲੀਆ ਵੀ ਬਣ ਗਿਆ ਆਪਣਾ। ਤੇ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਐਂਡ ਜੀ, ਤੇ ਅੱਗੇ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।